ਨਾ ਸਵਰਨ, ਮੈਂ ਤੈਨੂੰ ਕਦੋਂ ਦੀ ਦੇਖੀ ਜਾਨੀ ਆ, ਤੇਥੋਂ ਆ ਦੋ ਜੁੰਡੀਆਂ ਨਹੀਂ ਲੋਟ ਆਈਆਂ, ਕਦੋਂ ਦੀ ਖੜੀ ਆ ਸੀਸੇ ਮੂਹਰੇ।
ਓ ਮੰਮੀ, ਵਾਲ ਹੀ ਵਾਹੁਣੀ ਆ, ਹੋਰ ਦੱਸ ਮੈਂ ਕੀ ਕਰਦੀ ਆ? ਮੇਰੀ ਗੱਲ ਸੁਣੋ ਤੁਸੀਂ, 20 ਸਾਲ ਲੰਘ ਗਏ ਮੇਰੀ ਜ਼ਿੰਦਗੀ ਦੇ, ਕੁੜੀਆਂ ਨੂੰ ਕੋਈ ਹੱਕ ਨਹੀਂ ਹੈਗਾ ਆਪਦੀ ਮਰਜ਼ੀ ਨਾਲ ਜੀਣ ਦਾ? ਜੇ ਮਾੜਾ ਜਿਹਾ ਸਿਰੋਂ ਉੱਚੀਆਂ ਹੁੰਦੀਆਂ ਨੇਗੀਆਂ ਤਾਂ ਮਾਂ-ਬਾਪ ਦੀਆਂ ਝਿੜਕਾਂ, ਜੇ ਮਾੜਾ ਜਿਹਾ ਭਰਾ ਬਰੋਬਰ ਦੇ ਹੋ ਜਾਂਦੇ ਨੇ ਤਾਂ ਭਾਈ ਦਾ ਡਰ। ਕੁੜੀਆਂ ਨੂੰ ਕੋਈ ਹੱਕ ਨਹੀਂ ਜੀਣ ਦਾ, ਆਪਣੀ ਮਰਜ਼ੀ ਨਾਲ ਤਾਂ ਕੁਝ ਵੀ ਨਹੀਂ ਕਰ ਸਕਦੀਆਂ।
ਨਾ ਹੁਣ ਤੂੰ ਕੀ ਕਰਨਾ ਹੈ ਆਪਦੀ ਮਰਜ਼ੀ ਨਾਲ?
ਲੈ ਮਾਂ, ਹੁਣ ਮੈਂ ਆਪਣੀ ਮਰਜ਼ੀ ਨਾਲ ਜੀ ਵੀ ਨਹੀਂ ਸਕਦੀ, ਮੈਂ ਆਪਣੀ ਮਰਜ਼ੀ ਨਾਲ ਵਿਆਹ ਨਹੀਂ ਕਰਾ ਸਕਦੀ, ਮੈਂ ਆਪਣੀ ਮਰਜ਼ੀ ਨਾਲ ਕਿਸੇ ਪਾਸੇ ਜਾ ਨਹੀਂ ਸਕਦੀ।
ਅੱਛਾ, ਗੱਲ ਤੇਰੇ ਵਿਆਹ ਤੇ ਆ ਕੇ ਰੁਕਦੀ ਐ। ਨਾ ਤੇਰੇ ਪਿਓ ਤੇ ਭਾਈ ਨੇ ਜਿਹੜਾ ਕੁਝ ਤੇਰੇ ਲਈ ਸੋਚਿਆ ਹੈ, ਕੁਝ ਮਾੜਾ ਨਹੀਂ ਸੋਚਿਆ, ਤੇਰੇ ਚੰਗੇ ਲਈ ਹੀ ਕਰਦੇ ਨੇ ਜਿਹੜਾ ਕੁਝ ਕਰਦੇ ਨੇਗੇ।
ਓਹੋ ਮੰਮੀ, ਇਹਦੇ 'ਚ ਮੇਰਾ ਕੀ ਚੰਗਾ ਗਾ? ਮੈਂ ਤਾਂ ਆਪਦੇ ਵਿਆਹ ਦਾ ਫੈਸਲਾ ਖੁਦ ਵੀ ਨਹੀਂ ਕਰ ਸਕਦੀ।
ਚੁੱਪ ਕਰਕੇ ਬੈਠ ਜਾ। ਇੱਥੇ ਨਾ ਧੀਆਂ ਭੈਣਾਂ ਦੇ ਵਿਆਹਾਂ ਦੇ ਫੈਸਲੇ ਆਪ ਨਹੀਂ ਲੈਤੇ ਜਾਂਦੇਗੇ, ਉਹਦਾ ਮਾਂ ਪਿਓ ਤੇ ਉਹਦੇ ਘਰ ਦੇ ਹੀ ਲੈਂਦੇ ਨੇਗੇ, ਤਾਂ ਜੋ ਉਹ ਪਰਖ ਕੇ ਚੰਗਾ ਪਰਿਵਾਰ ਦੇਖ ਕੇ ਧੀ ਦਾ ਵਿਆਹ ਕਰ ਸਕਣ। ਤੇਰਾ ਮਾਂ ਪਿਓ, ਤੇਰਾ ਭਰਾ ਜੋ ਤੇਰੇ ਲਈ ਚੰਗਾ ਹੀ ਕਰਨਗੇ, ਮਾੜਾ ਨਹੀਂ ਕਰਦੇ ਤੇਰੇ ਲਈ।
ਮੰਮੀ, ਇਹਦੇ ਵਿੱਚ ਚੰਗਾ ਵੀ ਕੀ ਆ, ਮੈਨੂੰ ਐ ਵੀ ਦੱਸੋ ਤੁਸੀਂ। ਇੰਨਾ ਤੁਸੀਂ ਮੈਨੂੰ ਪੜ੍ਹਾਇਆ ਲਿਖਾਇਆ ਹੈ, ਡਿਗਰੀਆਂ ਕਰਵਾਤੀਆਂ ਤੇ ਨਰਸਿੰਗ ਦਾ ਕੋਰਸ ਕਰਵਾਇਆਗਾ। ਜੇ ਮੈਨੂੰ ਤੁਸੀਂ ਕਿਸੇ ਕੰਮ ਤੇ ਨਹੀਂ ਲਾਉਣਾ ਸੀਗਾ, ਫਿਰ ਮੈਨੂੰ ਪੜ੍ਹਾਉਣ ਦੀ ਕੀ ਜ਼ਰੂਰਤ ਸੀ?
ਤੈਨੂੰ ਪੜ੍ਹਾ ਲਿਖਾਤਾ ਇੰਨਾ ਹੀ ਬਹੁਤ ਆ, ਠੀਕ ਹੈ? ਕੋਰਸ ਕਰਵਾਤੇ, ਗਾਹਾਂ ਮੁੰਡਾ ਕੱਲਾ ਕਹਿਰਾਗਾ, ਚੰਗੀ ਨੌਕਰੀ ਤੇ ਲੱਗਿਆ, ਆਪੇ ਤੁਹਾਡੇ ਦੋਹਾਂ ਦਾ ਖਰਚਾ ਨੂੰ ਚੱਕੀ ਜਾਊਗਾ। ਜੇ ਉਹਦੀ ਮਰਜ਼ੀ ਹੋਈ ਤੈਨੂੰ ਕਿਸੇ ਕੰਮ ਤੇ ਲਾ ਲੂਗਾ, ਨਹੀਂ ਆਪਦਾ ਘਰੇ ਬੈਠ ਕੇ ਕੋਈ ਕੰਮ ਕਰ ਲਈ।
ਲੈ ਹੁਣ ਆ ਕੇ ਵਿਆਹ ਦੀ ਗੱਲ ਆ ਗਈ ਆ। ਮੈਨੂੰ ਤੁਸੀਂ ਵਿਆਹ ਵਾਸਤੇ ਘਰ ਦੇ ਕੰਮ ਸਿਖਾਏ, ਕੋਈ ਕੱਢਣ ਨਹੀਂ ਸਿਖਾਇਆ, ਕੋਈ ਕੱਤਣ ਨਹੀਂ ਸਿਖਾਇਆ, ਕੁਝ ਹੋਰ ਨਹੀਂ ਸਿਖਾਇਆ ਮੰਮੀ ਜੀ, ਕੱਲਾ ਰੋਟੀ ਤੋਂ ਬਿਨਾਂ।
ਇਹੀ ਬਹੁਤ ਵੱਡੀ ਗੱਲ ਹੁੰਦੀ ਹੈ, ਧੀ ਭੈਣ ਨੂੰ ਰੋਟੀ ਵਧੀਆ ਬਣਾਉਣੀ ਆਉਣੀ ਚਾਹੀਦੀ ਆ। ਉਹ ਤੈਨੂੰ ਸਿਖਾਇਆ ਹੋਇਆ, ਜੇ ਕੰਮ ਤੇ ਲਾਉਣਾ ਹੋਇਆ ਮੁੰਡਾ ਲਾ ਲੂਗਾ, ਨਹੀਂ ਉਹਦੀ ਮਰਜ਼ੀ। ਤੇ ਹੁਣ ਚੁੱਪ ਕਰਕੇ ਨਾ ਮਹੀਨਾ ਵਿਆਹ 'ਚ ਰਹਿ ਗਿਆ, ਆਪਦੀਆਂ ਤਿਆਰੀਆਂ ਸ਼ੁਰੂ ਕਰ ਲਾ, ਮੇਰਾ ਦਿਮਾਗ ਨਾ ਖਰਾਬ ਕਰ।
ਲੈ ਦੇਖ ਲਾ, ਮੰਮੀ ਤਾਂ ਐ ਬੋਲਦੀ ਆ ਹਨਾ, ਕੀ ਕਰਾਂ ਮੈਂ? ਚੱਲ ਕੋਈ ਗੱਲ ਨਹੀਂ, ਇੱਕ ਮਹੀਨਾ ਰਹਿ ਗਿਆ ਮੇਰੇ ਵਿਆਹ ਦੇ ਵਿੱਚ, ਮੇਰਾ ਪਤੀ ਤਾਂ ਮੇਰਾ ਸਾਥ ਦਊਗਾ ਹੀ ਹਨਾ, ਉਹ ਤਾਂ ਨਹੀਂ ਮੇਰੇ ਤੇ ਪਾਬੰਦੀਆਂ ਲਾਊਗਾ। ਕਹਿੰਦੇ ਤਾਂ ਹੁੰਦੇ ਆ, ਕਹਿੰਦੇ ਸਾਰੇ ਬੰਦੇ ਇੱਕੋ ਜਿਹੇ ਨਹੀਂ ਹੁੰਦੇ ਹੈਗੇ। ਹਾਂ, ਘਰ ਦੇ ਵਿੱਚ ਤਾਂ ਮੇਰੇ ਕੋਈ ਵੀ ਸ਼ੌਂਕ ਪੂਰਾ ਨਹੀਂ ਹੋਇਆ। ਚੱਲ ਮੇਰੇ ਸਹੁਰਿਆਂ ਦੇ ਘਰ ਜਾ ਕੇ ਤਾਂ ਮੇਰੇ ਸ਼ੌਂਕ ਪੂਰੇ ਹੋ ਜਾਣਗੇ, ਜਿਹੜੇ ਮੇਰੇ ਅਧੂਰੇ ਚਾਅ ਰਹਿੰਦੇ ਆ ਹੁਣ ਕੰਨੀਓ। ਕੱਲੀ ਕਿਹਦੇ ਨਾਲ ਖੜੀ ਗੱਲਾਂ ਕਰੀ ਜਾਂਦੀ ਆ ਸਵਰਨ? ਚੱਲ ਨਾਲੇ ਵੀਰਾ ਆਉਣ ਵਾਲਾ, ਕੱਪੜੇ ਚੇਂਜ ਕਰ ਲਾ, ਐ ਨਹੀਂ ਪਤਾ ਫਿਰ ਕੀ ਆ ਕੇ ਬੋਲੂਗਾ।
ਹਾਂ ਲਓ ਸਰ।
ਚਾਹ ਤਾਂ ਠੀਕ ਆ। ਆ ਸਵਰਨ, ਮੈਨੂੰ ਆਹ ਲੱਛਣ ਤੇਰੇ ਠੀਕ ਨਹੀਂ ਲੱਗਦੇ। ਤੂੰ ਸਿਰ ਤੇ ਚੁੰਨੀ ਤਾਂ ਲੈ ਲਿਆ ਕਰਨਾ ਜਦੋਂ ਕੋਈ ਚਾਹ ਪਾਣੀ ਫੜਾਉਣਾ। ਇਹ ਕੋਈ ਚੰਗੇ ਘਰ ਦਾ ਖਾਨਦਾਨ ਦੀਆਂ ਨਿਸ਼ਾਨੀਆਂ ਨਹੀਂ ਹੈਗੀਆਂ।
ਫਿਰ ਕੀ ਹੋ ਗਿਆ?
ਕਿ ਹੁੰਦਾ ਕਿਉਂ ਨਹੀਂ, ਸਾਡਾ ਫਰਜ਼ ਬਣਦਾ। ਤੂੰ ਕਿਸੇ ਵੇਲੇ ਕੋਈ ਚੁੰਨੀ ਲੈ ਸਿਰ ਤੇ, ਜੇ ਕੋਈ ਘਰੇ ਆਉਂਦਾ ਕਿਸੇ ਨੂੰ, ਅਗਲਾ ਬੁਰਾ ਮੰਨਦਾ ਇਹ ਚੀਜ਼ਾਂ ਵਾਸਤੇ। ਅਗਲਾ ਕਹਿੰਦਾ ਕਿਵੇਂ ਤੁਰੀ ਫਿਰਦੀ ਆ ਘਰੇ।
ਇੰਨਾ ਟਾਈਮ ਹੋ ਗਿਆ, ਅੱਜ ਤੱਕ ਤਾਂ ਕੋਈ ਆਇਆ ਨਹੀਂ, ਹੁਣ ਕੌਣ ਆ ਜਾਊਗਾ?
ਆਉਂਦੇ ਕਿਉਂ ਨਹੀਂ, ਬਥੇਰੇ ਆਉਂਦੇ ਆ ਘਰੇ। ਮੇਰੇ ਯਾਰ ਦੋਸਤ ਵੀ ਆਉਂਦਾ, ਦਫ਼ਤਰ ਚੋਂ ਬੰਦੇ ਆਉਂਦੇ ਆ, ਕੰਮ ਵਾਲੇ ਕੋਈ ਤੇ ਕੋਈ ਆ ਤੇ ਕੋਈ ਆ ਗਿਆ। ਐਵੇਂ ਨਹੀਂ ਕੰਮ ਚੱਲਦਾ ਹੁੰਦਾ ਜਿੰਨਾ ਤੂੰ ਆਜ਼ਾਦੀ ਨਾਲ ਚੱਲਦੀ ਆ। ਪਰ ਰਹਿ, ਖੁਸ਼ ਹੋ ਕੇ ਰਹਿ, ਪਰ ਆਹ ਚੀਜ਼ਾਂ ਨਹੀਂ ਤੇਰੀਆਂ ਬਰਦਾਸ਼ਤ ਹੁੰਦੀਆਂ ਸਾਥੋਂ।
ਫੇਰ ਕੀ ਹੋ ਗਿਆ ਜੇ ਮੈਂ ਸਿਰ ਤੋਂ ਚੁੰਨੀ ਲਾਹ ਲਈ? ਮੈਨੂੰ ਤਾਂ ਐ ਸੀਗਾ ਵੀ ਚੱਲ ਕੋਈ ਨਾ, ਗਰਮੀ ਜ਼ਿਆਦੇ ਹੈਗੀ, ਤਾਂ ਕਰਕੇ ਸਿਰ ਤੋਂ ਚੁੰਨੀ ਲਾਹਤੀ ਹੈ।
ਚੁੰਨੀ ਨਾ ਕੁੜੀ ਦੀ ਇੱਜ਼ਤ ਹੁੰਦੀ ਹੈ, ਇਹ ਸਿਰ ਤੋਂ ਕਦੇ ਲਹਿਣੀ ਨਹੀਂ ਚਾਹੀਦੀ ਹੁੰਦੀ। ਮੈਨੂੰ ਨਹੀਂ ਪਤਾ ਵੀ ਤੈਨੂੰ ਕਿਸੇ ਨੇ ਇਹ ਚੀਜ਼ਾਂ ਦੱਸਿਆ ਜਾਂ ਨਹੀਂ ਦੱਸਿਆ।
ਚੱਲ ਕੋਈ ਗੱਲ ਨਹੀਂ ਜੀ।
ਇਹ ਹੁਣ ਫੋਨ ਤੇ ਕੀ ਦੇਖੀ ਜਾਂਦੀ ਆ?
ਕੁਛ ਨਹੀਂ ਜੀ, ਉਹ ਤਾਂ ਮੈਂ ਵੀਡੀਓ ਦੇਖਦੀ ਸੀ।
ਕਾਹਦੀ ਵੀਡੀਓ ਦੇਖਦੀ ਸੀ?
ਹਾਂ, ਇੰਸਟਾਗ੍ਰਾਮ ਤੇ ਚੱਲਦੀ ਸੀ।
ਉਹ ਵਾਹ, ਉਹ ਤੁਹਾਡੇ ਆ ਇੰਸਟਾਗ੍ਰਾਮ ਜੋਗਰਾ ਹੀ ਰਹਿ ਗਿਆ ਪੰਜਾਬ ਤਾਂ। ਅੱਧਾ ਪੰਜਾਬ ਕੀ, ਲਗਭਗ ਸਾਰਾ ਪੰਜਾਬ ਹੀ ਅੱਧਨੰਗੀਆਂ ਉਹ ਕੁੜੀਆਂ ਇੰਸਟਾਗ੍ਰਾਮ ਤੇ ਨੱਚੀ ਜਾਂਦੀਆਂ। ਇਹ ਕੀ ਕੋਈ ਗੱਲ ਹੈ? ਇਹ ਸਾਡਾ ਵਿਰਸਾ ਹੈ, ਸਾਡਾ ਕਲਚਰ ਆ, ਜਿਹੜੇ ਤੁਸੀਂ ਕੰਮਾਂ ਦੇ ਉੱਤੇ ਪੈ ਗਈਆਂ। ਮਾੜੀ ਮੋਟੀ ਲਿਆਕਤ ਚਾਹੀਦੀ ਆ। ਸਾਡਾ ਪੰਜਾਬ ਸੀ ਮਾਈ ਭਾਗੋ ਦਾ, ਉਧਰ ਨੂੰ ਜਾਣਾ ਚਾਹੀਦਾ ਸਾਨੂੰ, ਉਹਨਾਂ ਤੋਂ ਪੂਰੇ ਕੱਪੜੇ ਪਾਉਣ ਦਾ ਲਿਆਕਤ ਲੈਣੀ ਚਾਹੀਦੀ ਆ। ਚੱਲ ਸ਼ੁਕਰ ਆ ਤੇਰੇ ਉੱਤੇ ਮਾੜਾ ਮੋਟਾ ਦਾ ਅਸਰ ਹੋਇਆ, ਤੂੰ ਚੁੰਨੀ ਤਾਂ ਲੈ ਲਈ। ਇਹਦਾ ਖਹਿੜਾ ਛੱਡ ਦਿਆ ਕਰ, ਕੋਈ ਚੱਜ ਦੀਆਂ ਚੀਜ਼ਾਂ ਬਹੁਤ ਨੇ ਫੋਨ 'ਚ ਦੇਖਣ ਨੂੰ, ਉਹ ਦੇਖ ਲਿਆ ਕਰ।
ਉਹ ਤਾਂ ਗੱਲ ਤੁਹਾਡੀ ਠੀਕ ਹੈ ਜੀ, ਤੁਸੀਂ ਗੁੱਸੇ ਕਾਹਤੋਂ ਹੁੰਦੇ ਹੋਗੇ?
ਨਹੀਂ, ਗੁੱਸੇ ਤਾਂ ਮੈਂ ਨਹੀਂ ਹੁੰਦਾ, ਪਰ ਗੁੱਸਾ ਮੈਨੂੰ ਉਦੋਂ ਆਉਂਦਾ ਜਦੋਂ ਕੋਈ ਗੱਲ ਸਹੀ ਨਹੀਂ ਲੱਗਦੀ ਮੈਨੂੰ।
ਨਾਲੇ ਮੈਂ ਤੁਹਾਨੂੰ ਇੱਕ ਗੱਲ ਹੋਰ ਕਹਿੰਦੀ ਸੀਗੀ, ਮੇਰੀ ਇੰਨੀ ਪੜ੍ਹਾਈ ਲਿਖਾਈ ਕਰੀ ਹੋਈ ਹੈਗੀ, ਮੈਂ ਵੀ ਜੌਬ ਤੇ ਲੱਗ ਜਾਂ।
ਕਿਉਂ, ਤੈਂ ਜੌਬ ਤੇ ਕੀ ਕਰਨਾ ਜਾ ਕੇ? ਘਰ ਵਧੀਆ ਗੁਜ਼ਾਰਾ ਹੋਈ ਜਾਂਦਾ। ਕਿਉਂ, ਘਰ ਦੇ ਵਿੱਚ ਤੈਨੂੰ ਕੋਈ ਚੀਜ਼ ਨਹੀਂ ਮਿਲਦੀ? ਸਾਰਾ ਕੁਝ ਤੈਨੂੰ ਮਿਲਦਾ ਹੈ। ਮੇਰੀ ਕਮਾਈ ਨਾਲ ਵਧੀਆ ਘਰ ਚੱਲੀ ਜਾਂਦਾ। ਕੋਈ ਲੋੜ ਨਹੀਂ ਤੈਨੂੰ ਬਾਹਰ ਜਾਣ ਦੀ। ਤੂੰ ਆਪਦਾ ਘਰੇ ਰਹਿ ਕੇ ਆਪਦਾ ਘਰੇ ਕੰਮ ਕਰ। ਨਹੀਂ ਕੋਈ ਕੰਮ ਹੈਗਾ, ਪੈ ਜਾ ਇੱਥੇ, ਤੈਨੂੰ ਕੋਈ ਨਹੀਂ ਬੋਲਦਾ।
ਮੇਰਾ ਜੀ ਬੇਬੀ ਦਾ ਜੀ ਨਹੀਂ ਲੱਗਦਾ ਹੈਗਾ, ਕੋਈ ਘਰੇ ਕੰਮ ਤੋਰ ਕੇ ਦੇ ਦੋ, ਫਿਰ ਮੈਂ ਘਰੇ ਉਹ ਕੰਮ ਕਰ ਲਿਆ।
ਕੋਈ ਨਾ, ਘਰੇ ਕੋਈ ਨਾ ਉਹੋ ਜਿਹਾ ਕੰਮ ਕੋਈ ਸੋਚ ਲਾਂਗੇ ਜਿਹੜਾ ਕੋਈ ਕਰਨਾ ਹੋਊਗਾ, ਪਰ ਬਾਹਰ ਬੂਹਰ ਕਿਤੇ ਨਹੀਂ ਜਾਣਾ।
ਮੇਰੀ ਗੱਲ ਸੁਣੋ ਜੀ, ਨਾਲੇ ਮੇਰਾ ਨਰਸਿੰਗ ਦਾ ਕੋਰਸ ਕੀਤਾ ਹੋਇਆ ਨਾ, ਮੈਨੂੰ ਉੱਥੇ ਤਾਂ ਲਾ ਸਕਦੇ ਹੋ, ਉੱਥੇ ਤਾਂ ਲੋਕ ਸੇਵਾ ਹੀ ਆ।
ਕਿਤੇ ਨਹੀਂ ਜਾਣਾ ਸਵਰਨ, ਬਾਰ-ਬਾਰ ਮੈਂ ਉਸੇ ਗੱਲ ਉੱਤੇ ਫਿਰ ਤੈਨੂੰ ਕਹੀ ਜਾਣਾ, ਆਪਣੇ ਘਰ ਦਾ ਵਧੀਆ ਸੋਹਣਾ ਗੁਜ਼ਾਰਾ ਹੋਈ ਜਾਂਦਾ, ਕਿਸੇ ਪਾਸੇ ਕੋਈ ਜਾਣ ਦੀ ਲੋੜ ਨਹੀਂ। ਨਾਲੇ ਇੱਕ ਮੇਰੀ ਗੱਲ ਸੁਣ ਲੈ, ਆਪਣੇ ਗੇਟ ਦੇ ਉੱਤੇ ਕੋਈ ਮਰਜ਼ੀ ਆਵੇ ਤਾਂ ਗੇਟ ਖੋਲਣ ਨਹੀਂ ਜਾਣਾ, ਚਾਹੇ ਉਹ ਆਪ ਨੂੰ ਜਾਣਦਾ ਚਾਹੇ ਨਾ ਜਾਣਦਾ। ਅਸੀਂ ਆਪੇ ਜੋ ਕੋਈ ਗੇਟ ਤੇ ਆਊਗਾ ਅਸੀਂ ਆਪੇ ਗੱਲ ਕਰਾਂਗੇ।
ਜੇ ਕੋਈ ਮੇਰੀ ਜਾਣ ਪਛਾਣ ਵਾਲਾ ਹੋਇਆ, ਕੋਈ ਰਿਸ਼ਤੇਦਾਰ ਹੋਇਆ, ਫਿਰ ਵੀ ਨਾ ਜਾਵਾਂ?
ਨਹੀਂ, ਕਿਸੇ ਦੇ ਨਹੀਂ ਜਾਣਾ, ਤੂੰ ਸਾਨੂੰ ਦੱਸ, ਅਸੀਂ ਆਪੇ ਜਾ ਕੇ ਗੇਟ ਖੋਲਾਂਗੇ, ਆਪੇ ਦੇਖਾਂਗੇ ਕੌਣ ਆਉਂਦਾ।
ਤੁਸੀਂ ਕਿਹੜਾ ਹੀ 24 ਘੰਟੇ ਘਰੇ ਹੁੰਦੇ ਹੋ?
ਫਿਰ ਨਾ ਗੇਟ ਖੋਲੀ, ਅਗਲਾ ਮੁੜ ਜੂ, ਫੇਰ ਆ ਜੂ ਜਦੋਂ ਅਸੀਂ ਘਰੇ ਹੋਵਾਂਗੇ।
ਮੈਨੂੰ ਕੀ ਲੋੜ ਆ ਜੀ, ਕੋਈ ਆਈ ਜਾਵੇ ਕੋਈ ਜਾਈ ਜਾਵੇ, ਮੈਂ ਦੱਸ ਗੇਟ ਖੋਲ ਕੇ ਕੀ ਕਰਨਾ ਹੈ?
ਬਾਰ-ਬਾਰ ਗੱਲਾਂ ਕਰਕੇ ਨਾ ਮੇਰਾ ਦਿਮਾਗ ਨਾ ਖਰਾਬ ਕਰਿਆ ਕਰ, ਕੋਈ ਕੰਮ ਦੀ ਵੀ ਗੱਲ ਕਰ ਲਿਆ ਕਰ ਕਿਸੇ ਵੇਲੇ।
ਸੋਚਿਆ ਸੀ ਵੀ ਵਿਆਹ ਕਰਾ ਕੇ ਮੈਂ ਆਪਣੀ ਜ਼ਿੰਦਗੀ ਵਧੀਆ ਜੀਊਂਗੀ, ਮੈਨੂੰ ਐ ਸੀ ਮੇਰੇ ਘਰ ਵਾਲਾ ਤਾਂ ਮੇਰਾ ਸਾਥ ਦਊਗਾ, ਪਰ ਨਹੀਂ, ਕੁੜੀਆਂ ਦੀ ਜ਼ਿੰਦਗੀ ਕਦੇ ਵੀ ਸੌਖੀ ਨਹੀਂ ਹੁੰਦੀ, ਨਾ ਪੇਕਿਆਂ ਦੇ ਘਰੇ ਨਾ ਸਹੁਰਿਆਂ ਦੇ ਘਰੇ। ਇਹ ਵੀ ਮੈਨੂੰ ਇਹ ਗੱਲਾਂ ਬੋਲਣ ਲੱਗ ਗਈ। ਮੈਨੂੰ ਲੱਗਦਾ ਮੇਰੀ ਜ਼ਿੰਦਗੀ ਤਾਂ ਸਾਰੇ ਪਾਬੰਦੀਆਂ 'ਚ ਹੀ ਲੰਘ ਗਈ। ਪਹਿਲਾਂ ਪੇਕਿਆਂ ਦੇ ਘਰੇ ਪਾਬੰਦੀ, ਹੁਣ ਸਹੁਰਿਆਂ ਦੇ ਘਰੇ ਪਾਬੰਦੀ। ਚੱਲ ਸਵਾਰ ਕਰ ਲੈ ਕੰਮ ਆਪਦੇ। ਲੈ, ਫਰਿੱਜ ਦੇ ਵਿੱਚ ਵੀ ਨਹੀਂ ਕੁਛ ਹੈਗਾ, ਹੁਣ ਮੈਂ ਕੀ ਕਰਾਂ, ਕੀ ਸਬਜ਼ੀ ਬਣਾਵਾਂ? ਕੋਈ ਹੋਰ ਵੀ ਨਹੀਂ ਹੈਗੀ ਚੀਜ਼ ਘਰੇ ਵੀ ਉਹ ਬਣਾ ਦਾਂ ਮੈਂ। ਨਾ ਆਲੂ ਨੇ ਕਿ ਨਾ ਪਿਆਜ਼ ਆ, ਕੀ ਕਰਾਂ? ਦੇਖਾਂ ਫੋਨ ਲਾ ਕੇ। ਇੱਕ ਤਾਂ ਘਰੋਂ ਗੁੱਸੇ ਨਾਲ ਜਾਂਦੇ ਨੇ, ਫਿਰ ਫੋਨ ਵੀ ਨਹੀਂ ਚੱਕਦੇ ਹੈਗੇ। ਲੈ, ਫੋਨ ਕਿਹੜਾ ਚੱਕਦੇ ਆ, ਦੁਬਾਰੇ ਲਾਵਾਂ। ਲੈ, ਫੋਨ ਹੀ ਨਹੀਂ ਚੱਕਦੇ ਹੈਗੇ। ਕੀ ਕਰਾਂ ਮੈਂ ਉਹਨਾਂ ਨੂੰ ਖੁਸ਼ ਕਰਨ ਲਈ ਕੀ ਬਣਾਵਾਂ? ਇਹਦੇ ਚ ਵੀ ਨਹੀਂ ਕੁਛ ਹੈਗਾ, ਕੀ ਕਰਾਂ ਮੈਂ ਹੁਣ? ਭੁੱਖ ਵੀ ਲੱਗੀ ਹੋਣੀ ਆ ਉਹਨਾਂ ਨੂੰ, ਗੁੱਸੇ 'ਚ ਤਾਂ ਚੱਲ ਗਏ ਬਾਹਰੇ। ਚੱਲ ਫੋਨ ਦੇਖਦੀ ਆ ਬਾਹਰੇ ਜਾ ਕੇ ਲਾ ਕੇ, ਹਨਾ, ਕੀ ਇਹ ਚੱਕ ਹੀ ਲਵੇ ਫੋਨ। ਆਏ ਹਾਏ, ਕਿੰਨਾ ਟਾਈਮ ਹੋ ਗਿਆ, ਦੇਖੀ ਲੈ, ਮੁੜ ਕੇ ਘਰੇ ਆਉਣ ਦਾ ਨਾਂ ਹੀ ਨਹੀਂ ਲੈਤਾ ਹੈਗਾ।
ਆਲੂ ਲੋ, ਗੋਭੀ ਲੋ, ਤੋਰੀ ਲੋ, ਭਿੰਡੀ ਲੋ, ਕਰੇਲੇ, ਫਲੀਆਂ ਲੋ ਭਾਈ।
ਆ ਸਬਜ਼ੀ ਵਾਲਾ ਭਾਈ ਨਹੀਂ ਹੈਗਾ? ਮੈਂ ਕਿਹੜਾ ਕਿਤੇ ਦੂਰ ਜਾਣਾ, ਗੇਟ ਤੇ ਤਾਂ ਹੈਗਾ, ਮੈਂ ਸਬਜ਼ੀ ਨਾ ਲੈ ਆਵਾਂ ਭਾਈ ਤੋਂ? ਲਈ ਆਉਣੀ ਆ ਸਬਜ਼ੀ।
ਕੀ ਕਰਾਂ ਮੈਂ, ਬਾਹਰੇ ਜਾਵਾਂ ਕਿ ਰਹਿਣ ਦਾਂ? ਪਰ ਮੈਂ ਕਿਹੜਾ ਬਾਹਲੀ ਦੂਰ ਜਾਣਾ, ਗੇਟਾਂ ਤੇ ਤਾਂ ਭਾਈ ਆਇਆ ਹੋਇਆ। ਜੇ ਸਬਜ਼ੀ ਨਾ ਲੈਤੀ ਫਿਰ ਸਬਜ਼ੀ ਵਾਲਾ ਭਾਈ ਲੰਘ ਜੂ। ਟਾਈਮੋਂ ਵੀ ਬੇਟਾਈਮ ਹੋਇਆ ਪਿਆ। ਚੱਲ ਲਈ ਆਉਂਦੀ ਸਬਜ਼ੀ ਮੈਂ।
ਆਲੂ ਲੋ, ਗੋਭੀ ਲੋ, ਤੋਰੀ ਲੋ, ਭਿੰਡੀ ਲੋ, ਪੇਠਾ ਲੋ ਭਾਈ, ਕੱਦੂ ਲੋ।
ਵੀਰੇ, ਸਬਜ਼ੀ ਕੀ ਰੇਟ ਲਾਈ ਆ?
20 ਰੁਪਏ ਕਿਲੋ ਹੈ ਭਾਈ ਕੱਦੂ, ਭਿੰਡੀਆਂ 30 ਰੁਪਏ ਕਿਲੋ।
ਅੱਛਾ, ਚੱਲ ਵੀਰੇ, ਮੈਨੂੰ ਤਾਂ ਕੱਦੂ ਹੀ ਦੇ ਦਿਓ ਫਿਰ। ਆ ਲਓ ਵੀਰੇ। ਚੱਲ, ਸਬਜ਼ੀ ਤਾਂ ਮੈਂ ਲੈ ਲਈ, ਆ ਵੀ ਨਾ ਜਾਣ।
ਇਹਨੂੰ ਬਹੁਤ ਵਾਰੀ ਸਮਝਾਇਆ ਵੀ ਨਾ ਬਾਹਰ ਨਿਕਲਿਆ ਕਰ। ਆ ਹੁਣ ਸਬਜ਼ੀ ਜਿਹੀ ਖਰੀਦਣ ਫੇਰ ਬਾਹਰ ਆਈ ਸੀ। ਉਹ ਸਵਰਨ।
ਹਾਂਜੀ।
ਤੂੰ ਗੇਟ ਤੇ ਬਾਹਰ ਕੀ ਕਰਨ ਗਈ ਸੀ? ਤੈਨੂੰ ਕਿੰਨੇ ਵਾਰ ਕਿਹਾ, ਲੋਕ ਕੀ ਕਹਿਣਗੇ?
ਕੀ ਕਹਿਣਗੇ ਜੀ ਲੋਕ? ਮੈਂ ਸਬਜ਼ੀ ਲੈਣ ਗਈ ਸੀ, ਹੋਰ ਕੀ ਕਰਨ ਗਈ ਸੀ?
ਸਬਜ਼ੀ ਲੈਣ ਗਈ ਸੀ, ਅਸੀਂ ਤੈਨੂੰ ਸਬਜ਼ੀ ਨਹੀਂ ਲਿਆ ਕੇ ਦੇ ਸਕਦੇ? ਤੈਨੂੰ ਵਾਰ-ਵਾਰ ਇਹ ਗੱਲ ਮੈਂ ਆਖੀ ਆ ਵੀ ਤੂੰ ਗੇਟ ਤੇ ਨਹੀਂ ਜਾਣਾ, ਆਪੇ ਲਿਆ ਦਿਆਂਗੇ ਅਸੀਂ। ਕੱਲ ਨੂੰ ਲੋਕ ਗੱਲਾਂ ਬਣਾਉਣਗੇ।
ਕੀ ਲੋਕ ਗੱਲਾਂ ਬਣਾਉਣਗੇ? ਘਰ ਦੀ ਔਰਤ ਹਰ ਇੱਕ ਚੀਜ਼ ਬਾਹਰੋਂ ਜ਼ਰੂਰਤਮੰਦ ਲਿਆ ਸਕਦੀ ਆ। ਮੈਂ ਸਬਜ਼ੀ ਖਰੀਦ ਕੇ ਲੈ ਕੇ ਆਈ ਆ, ਕੋਈ ਲੀੜਾ, ਕੋਈ ਕੱਪੜਾ, ਹੋਰ ਵੀ ਸਮਾਨ ਲਿਆ ਸਕਦੀ ਆ ਮੈਂ।
ਤੂੰ ਮੈਨੂੰ ਇਹ ਮੱਤਾਂ ਨਾ ਦੇ। ਦੁਨੀਆ ਹੋਰ ਲੋਕ ਜਾਂਦੇ ਹੋਣਗੇ, ਪਰ ਮੈਂ ਇਹ ਗੱਲਾਂ ਨੂੰ ਬਰਦਾਸ਼ਤ ਨਹੀਂ ਕਰਦਾ। ਜਦੋਂ ਕੋਈ ਵੀ ਚੀਜ਼ ਖਰੀਦਣੀ ਨਾ, ਤੂੰ ਮੇਰੇ ਨਾਲ ਜਾ ਕੇ ਖਰੀਦ ਸਕਦੀ ਆਂ। ਲੋਕ ਕੀ ਕਹਿਣਗੇ ਵੀ ਮੈਨੂੰ ਘਰ ਨਹੀਂ ਚਲਾਉਣਾ ਆਉਂਦਾ?
ਹਾਂ, ਤੁਹਾਡੀ ਗੱਲ ਸਾਰੀਆਂ ਠੀਕ ਆ। ਔਰਤ ਦੀ ਮਰਜ਼ੀ ਤੋਂ ਬਿਨਾਂ ਘਰ ਨਹੀਂ ਚੱਲਦਾ ਹੁੰਦਾ। ਜੇ ਔਰਤ ਨਾਲ ਖੜੀ ਆ ਤਾਂ ਘਰ ਵੀ ਵਧੀਆ ਚੱਲਦਾ ਹੁੰਦਾਗਾ।
ਚੱਲ ਤੂੰ ਮੈਨੂੰ ਮੱਤਾਂ ਨਾ ਦੇ, ਆਪਦਾ ਕੰਮ ਕਰ।
ਆ ਲਓ ਜੀ ਰੋਟੀ। ਸਵੇਰ ਦੇ ਕਿੱਥੇ ਗਏ ਹੋਏ ਸੀ ਤੁਸੀਂ?
ਮੈਂ ਤਾਂ ਕਿੱਥੇ ਜਾਣਾ ਸੀ, ਇੱਥੇ ਹੀ ਕੰਮ ਸੀਗਾ, ਪਿੰਡ 'ਚ ਹੀ ਗਿਆ ਸੀ।
ਨਾ ਫੋਨ ਚੱਕਿਆਗਾ ਕੋਈ, ਤੇ ਫੋਨ ਹੀ ਚੱਕਦੇ ਸੀ। ਉਹ ਗੇਟ ਖੜਕੀ ਜਾਂਦਾ ਆਪਣਾ, ਕੋਈ ਦੇਖ ਕੇ ਆਵਾਂ ਮੈਂ ਕੌਣ?
ਨਹੀਂ, ਤੂੰ ਨਹੀਂ ਜਾਣਾ, ਮੈਂ ਦੇਖਾਂ।
ਤੁਸੀਂ ਰੋਟੀ ਖਾ ਲੈਂਦੇ।
ਕੋਈ ਨਾ, ਮੈਂ ਆ ਕੇ ਖਾਣਾ।
ਲੈ ਦੱਸ, ਰੋਟੀ ਵੀ ਅੱਧ ਵਿਚਾਲੇ ਛੱਡ ਕੇ ਤੁਰ ਗਏ। ਵੀ ਦੱਸ ਮੈਂ ਦੇਖ ਕੇ ਆਉਣੀ ਆਂਗੀ।
ਵਿਹਲੇ ਲੋਕ ਦੁਪਹਿਰੇ ਵੀ ਨਹੀਂ ਟਿਕਣ ਦਿੰਦੇ ਤੇ ਤੁਰੇ ਫਿਰਦੇ ਆ, ਪਤਾ ਨਹੀਂ ਕਿਹੜਾ ਹੈ।
ਵੇ ਗੇਟ ਵੀ ਖੋਲ ਦਿਆ ਕਰੋ ਭਾਈ। ਹੋਰ ਕਿਵੇਂ, ਠੀਕ ਹੈ ਪੁੱਤ?
ਠੀਕ ਆ ਬੇਬੇ, ਵਧੀਆ।
ਹਾਂ।
ਹੁਣ ਗੇਟ ਦੁਪਹਿਰੇ ਤਾਂ ਲਾਉਣੀ ਆ, ਹੁਣ ਦੁਪਹਿਰੇ 100 ਕੋਈ ਇੱਥੇ ਲੋਕ ਤੁਰੇ ਫਿਰਦੇ, ਇੱਥੇ ਕੋਈ ਚੱਕ ਕੇ ਲੈ ਗਿਆ ਫੇਰ?
ਘਰ ਦਾ ਤਾਂ ਨਹੀਂ ਕੋਈ ਚੱਕ ਕੇ ਲਿਜਾਂਦਾ। ਹੋਰ ਨੂੰਹ ਰਾਣੀ ਦੱਸ ਕਿਵੇਂ, ਠੀਕ ਹੈ?
ਹਾਂ, ਵਧੀਆ, ਠੀਕ ਆ, ਆ ਜਾ।
ਠੀਕ ਹੈ, ਚੱਲ। ਹੋਰ ਮੈਂ ਕਿਹਾ ਚੱਲ ਮੈਂ ਜਾ ਆਵਾਂ ਪੁੱਤ, ਮੈਂ ਆਖਿਆ ਬਾਹਲੇ ਦਿਨ ਹੋ ਗਏ, ਚੱਲ ਮਿਲ ਆਵਾਂ, ਤਾਂ ਆ ਗਈ ਮੈਂ।
ਮਿਲਣ ਨੂੰ ਬਾਹਾਂ ਆਕੜੀਆਂ ਸੀ ਤੇਰੀਆਂ।
ਕੌਣ ਹੈ?
ਦੇਖ ਲੈ ਕੌਣ ਹੈ।
ਹੋਰ ਪੁੱਤ ਠੀਕ ਹੈ?
ਠੀਕ ਆ ਜੀ, ਤੁਸੀਂ ਦੱਸੋ ਠੀਕ ਹੋ?
ਹਾਂ ਹਾਂ, ਠੀਕ ਆ, ਠੀਕ ਆ।
ਉਧਰ ਜਾ ਕੇ ਬਹਿ ਜਾਓ, ਇੱਥੇ ਮੇਰੇ ਸਰਾਣੇ ਨਾ ਬਹਿ ਕੇ। ਮੇਰੀ ਗੱਲ ਸੁਣੋ, ਪਹਿਲਾਂ ਮੈਂ ਰੋਟੀ ਖਰਾਬ ਕਰਤੀ, ਹੁਣ ਮੇਰਾ ਦਿਮਾਗ ਨਾ ਖਰਾਬ ਕਰੋ, ਉਧਰ ਜਾਓ।
ਠੀਕ ਹੈ ਜੀ।
ਚੱਲ ਕੋਈ ਨਾ ਪੁੱਤ, ਰੋਟੀ ਤਾਂ ਖਵਾ ਦੇ, ਮੈਂ ਤਾਂ ਬਹਿ ਜਾਣੀ ਆ ਇਕੱਲੀ ਜਾ ਕੇ। ਹੋਰ ਪੁੱਤ ਕਿਵੇਂ, ਠੀਕ ਹੈ?
ਹਾਂਜੀ ਹਾਂਜੀ, ਵਧੀਆ, ਤੁਸੀਂ ਦੱਸੋ ਕਿਵੇਂ, ਪਰਿਵਾਰ ਠੀਕ ਆ ਆਪਣਾ?
ਹਾਂ ਠੀਕ ਠੀਕ ਆ। ਮੈਂ ਤੈਨੂੰ ਸੱਚੀ ਤੇਰੇ ਕਰਕੇ ਆ ਜਾਣੀ ਆ, ਨਹੀਂ ਪੁੱਤ ਮੈਨੂੰ ਤਾਂ ਕੀ ਲੋੜ ਆ।
ਕਿਉਂ, ਕੀ ਗੱਲ ਜੀ?
ਹੂੰ, ਇਹ ਤਾਂ ਸੁਭਾਅ ਦਾ ਹੀ ਬਾਹਲਾ ਰੁੱਖਾ ਮੁੰਡਾ।
ਨਹੀਂ ਨਹੀਂ, ਸੁਭਾਅ ਇਹਨਾਂ ਦਾ ਊਂ ਹੀ ਵੈਸੇ ਲੱਗਦਾ ਤੁਹਾਨੂੰ ਵੀ ਰੁੱਖਾ ਗਾ, ਵਧੀਆ
ਨਾ ਨਾ, ਦੇਖਣ ਨੂੰ ਵੀ ਲੱਗਦਾ ਉਹ ਵੀ ਰੁੱਖਾ ਤਾਂ ਧੰਨ ਹੈ ਇਹਨਾਂ ਦੀ ਕਿਤੇ ਕੱਟੀ ਜਾਂਦੀ ਆ, ਸਾਹ ਨਹੀਂ ਕੱਢਣ ਦਿੰਦਾ ਇਹ।
ਨਹੀਂ ਨਹੀਂ, ਇਹੋ ਜਿਹੀ ਗੱਲ ਨਹੀਂ ਚਾਚੀ ਜੀ ਕੋਈ ਵੀ, ਵਧੀਆ ਨੇ ਸੁਭਾਅ ਦੇ। ਤੁਹਾਨੂੰ ਲੱਗਦਾ ਵੀ ਇਹ ਗੁੱਸੇ ਨਾਲ ਬੋਲਦੇ ਨੇ, ਵੈਸੇ ਜੇ ਗੁੱਸੇ ਨਾਲ ਬੋਲਦੇ ਵੀ ਨੇ ਤਾਂ ਉਹਦੇ 'ਚ ਵੀ ਕੋਈ ਰਾਜ਼ ਹੋਣਾ।
ਨਹੀਂ, ਇਹ ਤਾਂ ਮੈਨੂੰ ਤਾਂ ਦੂਰੋਂ ਪਤਾ ਲੱਗਦਾ ਦੇਖਣ ਦਾ ਆਉਂਦਾ ਵੀ ਬੁੜਬੁੜ ਮੂੰਹ ਚ ਕਰੀ ਗਿਆ। ਨਹੀਂ ਆਏ ਥੋੜੀ ਕੋਈ ਬੰਦਾ ਬੁੜਬੁੜ ਕਰਦਾ ਹੁੰਦਾ। ਚੱਲ ਮੈਂ ਆ ਗਈ ਤਾਂ ਆ ਗਈ, ਚੱਲ ਵੀ ਮਿਲਣ ਆ ਗਈ, ਚੱਲ ਹੋ ਜਾਂਦਾ, ਕਈ ਦਿਨ ਹੋ ਗਏ ਮੈਨੂੰ ਆਈ, ਚੱਲ ਤੇਰਾ ਮੋਹ ਆਉਂਦਾ ਤਾਂ ਆ ਗਈ। ਨਹੀਂ ਮੈਂ ਕੀ ਕਰਨ ਆਉਣਾ ਹੁਣ? ਮੈਂ ਇਹਦੇ ਕੋਲੇ ਤਾਂ ਨਹੀਂ ਕੋਈ ਗੱਲ ਕਰਨ ਆਈ। ਗੱਲਾਂ ਤਾਂ ਆਪਣੀਆਂ ਮਾਵਾਂ ਧੀਆਂ ਦੀਆਂ ਹੁੰਦੀਆਂ ਨੇ, ਦੁੱਖ ਸੁੱਖ ਹੋ ਜਾਂਦਾ।
ਹਾਂਜੀ।
ਚੱਲ ਜੇ ਤੂੰ ਔਖੀ ਆਂ ਤਾਂ ਤੂੰ ਮੇਰੇ ਕੋਲੇ ਦੱਸ ਦੇਂਗੀ।
ਹਾਂਜੀ, ਤਾਂ ਠੀਕ ਹੈ।
ਹਾਂ, ਇਹ ਤਾਂ ਉਹੀ ਬੁੜਬੁੜ ਕਰਦਾ, ਮੂਹਰੇ ਲੱਗ ਲਿਆ ਬੁੜਬੁੜ ਕਰਦੇ ਹੀ ਆਏ।
ਉਹ ਰੋਟੀ ਖਾਂਦੇ ਖਾਂਦੇ ਗਏ ਸੀ, ਤਾਂ ਕਰਕੇ ਹੋ ਗਿਆ ਵੀ ਰੋਟੀ ਨਹੀਂ ਖਾਧੀ।
ਫਿਰ ਤੂੰ ਗੇਟ ਖੋਲ੍ਹ ਲਿਆਉਂਦੀ, ਉਹਦਾ ਕੀ ਸੁੱਖਿਆ ਹੋਇਆ ਸੀ ਉਸ ਨੇ ਗੇਟ ਖੋਲਣਾ ਸੀ?
ਨਹੀਂ, ਫਿਰ ਤੁਹਾਨੂੰ ਪਤਾ ਹੀ ਹੈ ਜੀ, ਉਹ ਆਪ ਹੀ ਗੇਟ ਖੋਲ ਕੇ ਆਉਂਦੀ ਹੁੰਦੀ ਹੈ।
ਕਿਉਂ, ਤੇਰੇ ਦੱਸ ਕੀ ਪਾਇਆ ਜੂੜ ਉਹਨੇ?
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਜੀ।
ਫਿਰ ਹਜੇ ਤੂੰ ਚੰਗਾ ਚੰਗਾ ਕਰੀ ਜਾਂਦੀ ਆ ਉਹਨੂੰ।
ਨਹੀਂ।
ਇਹੋ ਜਿਹਾ ਕਿੱਥੋਂ ਚੰਗਾ ਫਿਰ ਉਹ?
ਨਹੀਂ ਨਹੀਂ ਚਾਚੀ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਹਨਾ। ਪਤਾ ਕੀ ਹੈਗਾ, ਜਦੋਂ ਵੀ ਕੋਈ ਬਾਹਰੇ ਆਉਂਦਾ ਗਾ, ਮੈਂ ਜਾਂਦੀ ਨਹੀਂ ਹੈਗੀ ਗੇਟ ਖੋਲ੍ਹਣ, ਉਹ ਆਪ ਹੀ ਜਾਂਦਾ।
ਲੈ ਨੂੰਹਾਂ ਧੀਆਂ ਕਿਤੇ ਨੀ ਜਾਂਦੀਆਂ, ਸਾਰੀਆਂ ਹੀ ਜਾਂਦੀਆਂ ਨੇ ਨੂੰਹਾਂ ਧੀਆਂ ਗੇਟ ਖੋਲਣ। ਆ ਸਾਡੇ ਤਾਂ ਆਪ ਹੁਣ ਮੇਰੀ ਨੂੰਹ ਗੇਟ ਖੋਲਣ ਜਾਂਦੀ ਆ। ਹੁਣ ਬੰਦੇ ਕੀ ਸਾਰਾ ਦਿਨ ਇੱਥੇ ਘਰੇ ਬੈਠੇ ਹੁੰਦੇ ਨੇ।
ਹਾਂਜੀ, ਸਹੀ।
ਫੇਰ ਇੰਨਾ ਥੋੜੀ ਬੰਦੇ ਤੇ ਕੰਟਰੋਲ ਚਾਹੀਦਾ।
ਚਲੋ ਕੋਈ ਗੱਲ ਨਹੀਂ, ਫਿਰ ਵੀ ਉਹਨਾਂ ਦਾ ਸੁਭਾਅ ਐਵੇਂ ਹੀ ਹੈਗਾ।
ਹੁਣ ਮਾਂ ਪਿਓ ਦੀ ਕੋਈ ਬੇਇੱਜ਼ਤੀ ਤਾਂ ਨਹੀਂ ਹੁੰਦੀ ਧੀ ਵੀ ਇੰਨਾ ਕੰਟਰੋਲ ਹੋਊਗਾ। ਹੱਦ ਕਰਤੀ ਇਹਨਾਂ ਨੇ ਤਾਂ ਜਮੇ। ਦੂਜੇ ਨੂੰ ਵੀ ਸੁਣਨ ਵਾਲੇ ਨੂੰ ਵੀ ਗੁੱਸਾ ਆਉਂਦਾ। ਉੱਤੋਂ ਆਪਾਂ ਇੱਥੇ ਆਪਣੇ ਸੇਲ ਲੱਗੀ ਹੋਈ ਆ, ਜੇ ਤੂੰ ਮੇਰੇ ਨਾਲ ਵਗ ਜਾਂਦੀ, ਆਪਾਂ ਸੂਟ ਲਿਆਉਂਦੀਆਂ, ਨਾਲੇ ਤੂੰ ਲਿਆਉਂਦੀ, ਨਾਲੇ ਮੈਨੂੰ ਦਵਾ ਲਿਆਉਂਦੀ।
ਅੱਛਾ ਚਾਚੀ, ਤੁਸੀਂ ਲਿਆਓ, ਮੈਂ ਤਾਂ ਨਹੀਂ ਜਾ ਸਕਦੀ ਹੈਗੀ ਤੁਹਾਡੇ ਨਾਲ।
ਅੱਛਾ, ਕਿਉਂ?
ਹਾਂ, ਤੁਹਾਨੂੰ ਪਤਾ ਹੁਣ ਘਰ ਦੇ ਕੰਮ ਕਿੰਨੇ ਨੇ।
ਘਰ ਦੇ ਕੰਮ ਕੀ ਨੇ? ਮੈਂ ਕੰਧ ਉੱਤੋਂ ਦੀ ਸੁਣਦੀ ਨਾ, ਤੈਨੂੰ ਸਬਜ਼ੀ ਵੀ ਨਹੀਂ ਲੈਣ ਦਿੰਦਾ, ਤੈਨੂੰ ਬਾਹਰ ਨਹੀਂ ਜਮੀ ਨਿਕਲਣ ਦਿੰਦਾ। ਐ ਥੋੜੀ ਹੁੰਦਾ ਵੀ ਇੰਨਾ ਬੰਦਾ ਉਹੀ ਕੈਦ 'ਚ ਹੀ ਰਹੇ।
ਉਹ ਤਾਂ ਤੁਹਾਡੀ ਗੱਲ ਸਹੀ ਹੈ ਚਾਚੀ ਜੀ, ਹਨਾ। ਤਾਂ ਕੀ ਗੱਲ ਹੈਗੀ, ਜੇ ਮੈਂ ਜਾਊਂਗੀ ਤਾਂ ਉਹ ਨਾਲ ਮੇਰੇ ਜਾਣਗੇ, ਉਹ ਆਪੇ ਦਵਾ ਲਿਆਉਣਗੇ। ਤੁਸੀਂ ਲਿਆਓ ਜਾ ਕੇ।
ਇਹ ਤਾਂ ਕੋਈ ਗੱਲ ਨਹੀਂ ਬਣੀ ਭਾਈ। ਮੈਂ ਤਾਂ ਦੇਖ ਦੁਪਹਿਰਾ ਦੁਪਹਿਰਾ ਵੀ ਤੇਰੇ ਕੋਲੇ ਆਈ ਆਂ ਵੀ ਚੱਲ ਉਹਨੂੰ ਨਾਲ ਲੈ ਕੇ ਲੈ ਆਉਂਗੀ ਕੱਪੜੇ। ਤੂੰ ਤਾਂ ਜਮੀ ਇੰਨਾ ਉਹ ਹੋ ਗਈ ਇਹਨਾਂ ਦੇ, ਪਤਾ ਨਹੀਂ ਤੇਰੇ ਤਾਂ ਕੀ ਸਿਰ ਚ ਪਾਤਾ ਇਹਨਾਂ ਨੇ, ਰੂੰਗੀ ਹੋਈ ਹੋਈ ਪਈ ਆਂ।
ਨਹੀਂ ਨਹੀਂ ਚਾਚੀ ਜੀ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਘਰ ਦੇ ਕੰਮ ਵੀ ਕਰਨੇ ਹੁੰਦੇ ਆ।
ਘਰ ਦਾ ਕੰਮ ਇੰਨਾ ਕਿੰਨਾ ਕੁ ਤੁਹਾਡੇ ਕਮਾਇਆ?
ਝਾੜੂ ਪੋਚੇ ਨੇ, ਸਾਰਾ ਰਸੋਈ ਦਾ ਇਕੱਲੇ ਦਾ ਕੰਮ ਕਰਨਾ, ਲੀੜਾ ਕੱਪੜਾ ਧੋਣਾ ਹੈਗਾ, ਹਨਾ। ਉਹ ਕੰਮ ਹੀ ਹੁੰਦੇ ਆ ਜੀ।
ਇਹ ਤਾਂ ਕੋਈ ਨੀ ਭੈਣੇ, ਆਏਂ ਹੈਗਾ। ਤੂੰ ਤਾਂ ਜੰਮੀ ਆਪਦੀ ਹੱਦ ਕਰੀ ਜਾਂਦੀ ਆ। ਜੰਮੀ ਨੀ ਬਾਹਰ ਨਿਕਲਣ ਦਾ ਨਾਮ ਲੈਂਦੀ ਕਦੇ। ਬਾਹਰ ਨਿਕਲੇ ਮਾੜਾ ਮੋਟਾ ਪਤਾ ਲੱਗੇ ਦੁਨੀਆ ਦਾ।
ਚਲੋ ਕੋਈ ਗੱਲ ਨਹੀਂ, ਤੇ ਤੁਸੀਂ ਬੈਠੋ, ਮੈਂ ਤੁਹਾਡੇ ਵਾਸਤੇ ਚਾਹ ਬਣਾ ਕੇ ਲਿਆਵਾਂ।
ਚਾਹ ਦੀ ਤਾਂ ਮੈਨੂੰ ਲੋੜ ਨਹੀਂ, ਜੇ ਤਾਂ ਨਾਲ ਚੱਲਣਾ ਮੇਰੇ ਦੱਸ, ਦਵਾ ਲਿਆ ਮੈਂ ਤਾਂ ਨਾ।
ਨਹੀਂ, ਮੈਂ ਨਹੀਂ ਜਾਂਦੀ।
ਬੇਬੇ, ਜਦੋਂ ਤੈਨੂੰ ਬਾਰ-ਬਾਰ ਇਹ ਕਹੀ ਜਾਂਦੀ ਆ ਮੈਂ ਨਹੀਂ ਜਾਣਾ, ਤੂੰ ਜ਼ਬਰਦਸਤੀ ਨਾਲ ਲੈ ਜਾਏਂਗੀ ਫਿਰ ਉਹਨੂੰ?
ਹਜੇ ਤੂੰ ਕਹਿੰਦੀ ਆ ਚੰਗਾ ਇਹ, ਹਾਂ ਚੰਗਾ, ਇਹਦਾ ਪਤਾ ਹੀ ਆ ਵੀ ਕਿਹਾ ਜਿਹਾ ਸਾਨੂੰ ਸਾਡੇ ਲਵੇ ਹੀ ਹੈ।
ਕਿਉਂ ਤੁਸੀਂ ਇੰਨਾ ਉੱਚੀ ਬੋਲੇ ਹੋਗੇ?
ਉੱਚੀ ਬੋਲਣ ਨੂੰ ਮੈਂ ਕਿਹਦੇ ਗੋਲੀ ਮਾਰੀ? ਹੁਣ ਤੁਸੀਂ ਇੱਥੇ ਮੈਨੂੰ ਅੱਜ ਪਤਾ ਲੱਗਿਆ ਘਰੇ ਰਹਿ ਕੇ ਵੀ ਇੱਥੇ ਕਿਹੜੀਆਂ ਤੁਹਾਡੀਆਂ ਮੀਟਿੰਗਾਂ ਪਾਸ ਹੁੰਦੀਆਂ ਨੇ, ਵੀ ਤੁਸੀਂ ਕੀ ਕੀ ਮੇਰੇ ਮਗਰੋਂ ਬੋਲਦੇ ਹੋ, ਕੀ ਗੱਲਾਂ ਕਰਦੇ ਹੋ, ਕੀ ਤੁਸੀਂ ਕਰਦੇ ਤੁਰੇ ਫਿਰਦੇ ਹੋ।
ਨਾ ਮੈਂ ਕਿਹੜਾ ਉਹਨੂੰ ਸੱਦਣ ਜਾਂਦੀ ਆ, ਉਹ ਆਪ ਆ ਜਾਂਦੀ ਆ ਆਪਣੇ ਘਰੇ।
ਆਪ ਤਾਂ ਆ ਜਾਂਦੀ ਐ, ਪਰ ਤੂੰ ਉਹਨੂੰ ਬੜਾ ਮੂੰਹ ਹੀ ਨਾ ਲਾ। ਜਦੋਂ ਉਹ ਆ ਕੇ ਇੱਥੇ ਚੁਗਲੀਆਂ ਕਰੀ ਜਾਂਦੀ ਐ, ਤੂੰ ਉਹਦੀਆਂ ਸੁਣੀ ਜਾਂਦੀ ਆ ਮੌਜ ਨਾਲ ਬੈਠੀ।
ਮੈਨੂੰ ਕੀ ਪਤਾ ਸੀ, ਮੈਨੂੰ ਤਾਂ ਕਹਿੰਦੀ ਕਿ ਕੱਪੜੇ ਲੈ ਕੇ ਆਉਣੇ, ਮੈਨੂੰ ਸੂਟ ਦਵਾ ਲਿਆ, ਹੋਰ ਕੀ ਚੁਗਲੀ ਕਰਦੀ ਆ।
ਐਦੂ ਮੁੜ ਕੇ ਆਪਣੇ ਉਹ ਘਰੇ ਆਉਣੀ ਨਹੀਂ ਚਾਹੀਦੀ, ਮੈਥੋਂ ਬਰਦਾਸ਼ਤ ਕੋਈ ਨਹੀਂ।
ਜਿਹੜੇ ਹਿਸਾਬ ਨਾਲ ਤੁਸੀਂ ਉਹਨੂੰ ਜਵਾਬ ਦਿੱਤਾ ਨਾ, ਹੁਣ ਇੱਥੇ ਬੋਲਿਓਗੇ, ਉਸ ਹਿਸਾਬ ਨਾਲ ਤਾਂ ਉਹ ਆਪਣੇ ਘਰ ਕਨੀ ਝਾਕਦੀ ਤੱਕ ਨਹੀਂ ਹੈਗੀ। ਨਾਲੇ ਉਹੀ ਸਾਰਾ ਦਿਨ ਬਲੱਡ ਵਧਾਈ ਰੱਖਦੇ ਹੋ ਜੀ। ਮੇਰੇ ਨਾ ਉਹ ਸਹੇਲੀਆਂ ਦਾ ਫੋਨ ਆਇਆ ਸੀਗਾ, ਉਹ ਕਹਿੰਦੇ ਕੱਲ ਨੂੰ ਅਸੀਂ ਬਰਨਾਲੇ ਆਉਣਾਗਾ, ਵੀ ਉਹ ਕਹਿੰਦੇ ਇੱਥੇ ਤੁਹਾਨੂੰ ਮਿਲ ਕੇ ਜਾਣਾਗਾ।
ਨਾ ਕੱਲੀ ਤੇਰੀ ਸਹੇਲੀ ਨੇ ਆਉਣਾ?
ਨਹੀਂ, ਕੱਲੀ ਸਹੇਲੀ ਨੇ, ਦੋ ਤਿੰਨ ਤਾਂ ਮੇਰੀਆਂ ਸਹੇਲੀਆਂ ਨਾਲ ਉਹਨਾਂ ਦੇ ਦੋ ਮੁੰਡੇ ਆਉਣਗੇ ਜੀ।
ਅੱਛਾ।
ਹਾਂਜੀ।
ਸਵੇਰੇ ਮੈਨੂੰ ਛੁੱਟੀ ਐ, ਮੈਂ ਇਹ ਕਹਿੰਦਾ ਸੀਗਾ ਵੀ ਆਪਾਂ ਬਰਨਾਲੇ ਚੱਲੇ ਆਉਂਦੇ, ਨਾਲੇ ਤਾਂ ਜਿਹੜਾ ਕੋਈ ਘਰ ਦਾ ਸਮਾਨ ਲਿਆਉਣ ਨਾਲੇ ਤਾਂ ਤੂੰ ਉਹ ਲਿਆਉਂਦੀ। ਤੂੰ ਉਹਨਾਂ ਨੂੰ ਕਿਸੇ ਹਿਸਾਬ ਨਾਲ ਬਹਾਨਾ ਮਾਰ ਦੇ ਵੀ ਸਾਨੂੰ ਤਾਂ ਕੰਮ ਹੈ, ਨਾਲੇ ਤਾਂ ਆਪਾਂ ਸਾਰਾ ਸਮਾਨ ਲਿਆਵਾਂਗੇ, ਨਾਲੇ ਤੈਨੂੰ ਘੁਮਾ ਲਿਆਉਂਗਾ।
ਉਹ ਤਾਂ ਗੱਲ ਤੁਹਾਡੀ ਸਹੀ ਹੈ ਜੀ। ਜੇ ਆਪਾਂ ਸ਼ਹਿਰ ਕਿਸੇ ਹੋਰ ਦਿਨ ਚੱਲ ਵੜੀਏ ਜੀ।
ਤੇਰੀ ਮਰਜ਼ੀ ਆ, ਜਿਵੇਂ ਤੈਨੂੰ ਠੀਕ ਲੱਗਦਾ ਉਵੇਂ ਕਰ ਲਾ। ਮੈਨੂੰ ਕੱਲ ਦੀ ਛੁੱਟੀ ਸੀ, ਬਾਕੀ ਤੇਰੀ ਮਰਜ਼ੀ ਆ, ਜਿਵੇਂ ਤੈਨੂੰ ਲੋਟ ਲੱਗਦਾ ਤੂੰ ਉਵੇਂ ਕਰ ਲਾ।
ਜੇ ਮੈਂ ਜਾਣ ਦੀ ਜਿੱਦ ਕੀਤੀ ਤਾਂ ਇਹਨਾਂ ਨੇ ਗੁੱਸੇ ਹੋ ਜਾਣਾ, ਪਰ ਮੇਰੀਆਂ ਸਹੇਲੀਆਂ, ਸਹੇਲੀਆਂ ਨਾਲ ਥੋੜ੍ਹਾ ਜ਼ਿੰਦਗੀ ਕੱਢਣੀ ਆ। ਹੁਣ ਤਾਂ ਮੇਰੀ ਜ਼ਿੰਦਗੀ ਇਹ ਨੇ, ਜਿਵੇਂ ਇਹ ਕਹਿਣਗੇ ਉਵੇਂ ਸਹੀ ਆ। ਚਲੋ ਠੀਕ ਹੈ ਜੀ, ਆਪਾਂ ਕੱਲ ਨੂੰ ਹੀ ਸ਼ਹਿਰ ਚੱਲਾਂਗੇ।
ਕੋਈ ਗੱਲ ਨਹੀਂ, ਓਕੇ।
ਠੀਕ ਹੈ ਜੀ।
ਸਵੇਰੇ ਬਾਗ ਚੱਲਾਂਗੇ।
ਠੀਕ ਹੈ ਜੀ।
ਆ ਕੀ, ਸਤਨਾਮ ਦੇ ਘਰ ਨੂੰ ਤਾਂ ਜਿੰਦਾ ਲੱਗਿਆ ਪਿਆ। ਇਹ ਪਤੰਦਰ ਬਿਮਾਰੀ ਦਾ ਬਹਾਨਾ ਲਾ ਕੇ ਘਰੇ ਕਹਿੰਦਾ ਮੈਂ ਘਰੇ ਆ। ਆਹ ਪਤਾ ਨਹੀਂ ਕਿੱਧਰ ਭੱਗ ਗਿਆ। ਹਾਂ ਓ ਸਤਨਾਮ।
ਕਿਵੇਂ ਲਖਵਿੰਦਰ?
ਪਤੰਦਰਾ, ਤੂੰ ਇੱਧਰ ਫਿਰਦਾ ਬਹਾਨੇ ਬਿਮਾਰੀ ਦੇ ਲਾਤੇ।
ਮੈਂ ਤਾਂ ਯਾਰ ਮਾੜਾ ਜਿਹਾ ਬਰਨਾਲੇ ਗਿਆ ਸੀ ਯਾਰ।
ਬਰਨਾਲੇ ਗਿਆ ਸੀ? ਤੈਨੂੰ ਆਫਿਸ 'ਚ ਉਡੀਕੀ ਜਾਂਦਾ, ਮੀਟਿੰਗ ਹੈਗੀ ਜ਼ਰੂਰੀ, ਤੂੰ ਉੱਥੇ ਪਹੁੰਚ।
ਕੋਈ ਨਾ, ਆ ਜਾਨਾ ਯਾਰ, ਮੈਂ ਵੀ ਦਵਾਈ ਦਵੂਈ ਲੈਣ ਗਿਆ ਸੀ।
ਪਤਾ ਹੀ ਆ ਉਹ ਤਾਂ ਮੈਨੂੰ। ਚੱਲ ਤੂੰ ਛੇਤੀ ਆ ਜਾਈਂ, ਨਹੀਂ ਫਿਰ ਤੈਨੂੰ ਪਤਾ ਹੀ ਆ ਬੌਸ ਦੇ ਸੁਭਾਅ ਦਾ, ਤੈਨੂੰ ਕੰਮ ਤੋਂ ਕੱਢ ਦੂਗਾ।
ਮੈਂ ਤੁਹਾਨੂੰ ਐ ਪੁੱਛਦੀ ਸੀ, ਤੁਸੀਂ ਉਹ ਭਾਈ ਨੂੰ ਝੂਠ ਕਾਹਤੋਂ ਬੋਲਿਆ? ਆਪਾਂ ਕਿਸੇ ਦਿਨ ਹੋਰ ਚਲੇ ਜਾਂਦੇ।
ਤੂੰ ਇਹ ਗੱਲਾਂ ਤੋਂ ਕੀ ਲੈਣਾ? ਤੂੰ ਇਹ ਗੱਲਾਂ ਨੂੰ ਛੱਡ ਪਰੇ। ਤੈਨੂੰ ਸ਼ਾਪਿੰਗ ਹੋ ਗਈ ਨਾ, ਤੇਰਾ ਘੁੰਮਣਾ ਹੋ ਗਿਆ ਨਾ, ਬਸ ਤੂੰ ਇਹ ਚੀਜ਼ ਦਾ ਧਿਆਨ ਰੱਖ। ਹੋਰ ਗੱਲਾਂ ਦਾ ਤਾਂ ਕੀ ਲੈਣਾ, ਛੱਡ ਦੇ।
ਨਹੀਂ, ਮੈਨੂੰ ਤਾਂ ਦੱਸੋ ਤੁਸੀਂ ਝੂਠ ਕਾਹਤੋਂ ਬੋਲਿਆ?
ਪੁੱਛਣਾ ਹੁਣ? ਨਹੀਂ ਸਰਦਾ?
ਹਾਂ।
ਮੈਂ ਤੈਨੂੰ ਇਸ ਕਰਕੇ ਝੂਠ ਬੋਲਿਆ, ਚਾਹੇ ਜਿਵੇਂ ਵੀ ਲਾ ਲਾ, ਮੈਂ ਇਹ ਨਹੀਂ ਚਾਹੁੰਦਾ ਇੱਥੇ ਆਪਣੇ ਘਰ ਦੇ ਵਿੱਚ ਕੋਈ ਤੇਰੀਆਂ ਸਹੇਲੀਆਂ ਆਉਣ ਜਾਂ ਕੋਈ ਤੈਨੂੰ ਮੁੰਡੇ ਕੋਈ ਮਿਲਣ ਆਉਣ। ਮੈਂ ਇਹ ਚੀਜ਼ਾਂ ਬਰਦਾਸ਼ਤ ਨਹੀਂ ਕਰ ਸਕਦਾ, ਇਸੇ ਕਰਕੇ ਮੈਂ ਛੁੱਟੀ ਮਾਰੀ, ਇਸੇ ਕਰਕੇ ਤੈਨੂੰ ਮੈਂ ਸ਼ਾਪਿੰਗ ਕਰਨ ਲੈ ਗਿਆ।
ਕੀ ਇੰਨੀ ਘਟੀਆ ਸੋਚ ਤੁਹਾਡੀ ਹੈ? ਮੈਂ ਸੋਚਿਆ ਸੀਗਾ ਵੀ ਵਿਆਹ ਤੋਂ ਬਾਅਦ ਮੈਂ ਖੁੱਲ ਕੇ ਜ਼ਿੰਦਗੀ ਜੀਊਂਗੀ ਆਪਦੀ, ਆਪਦੇ ਹਿਸਾਬ ਨਾਲ ਜ਼ਿੰਦਗੀ ਜੀਊਂ, ਆਪਦੇ ਤਰੀਕੇ ਨਾਲ ਜੀਊਂਗੀ, ਪਰ ਨਹੀਂ, ਮੈਨੂੰ ਨਹੀਂ ਸੀ ਪਤਾ ਹੈਗਾ। ਪਰ ਔਰਤ ਤੇ ਇੰਨੀਆਂ ਪਾਬੰਦੀਆਂ ਲਾਈਆਂ ਜਾਂਦੀਆਂ ਨੇ। ਪੇਕਿਆਂ ਦੇ ਘਰੇ ਮਾਂ-ਬਾਪ ਦੀ ਪਾਬੰਦੀ ਆ, ਸਹੁਰਿਆਂ ਦੇ ਘਰੇ ਬੰਦੇ ਦੀ ਗੁਲਾਮੀ ਕਰੋ। ਕੋਈ ਔਰਤ ਨੂੰ ਹੱਕ ਹੀ ਨਹੀਂ ਜੀਣ ਦਾ। ਤੂੰ ਤਾਂ ਮੇਰੇ ਸੁਪਨੇ ਹੀ ਰੋਲ ਤੇ, ਤੂੰ ਤਾਂ ਮੈਨੂੰ ਸਾਰੀ ਜ਼ਿੰਦਗੀ ਵਾਸਤੇ ਗੁਲਾਮ ਬਣਾ ਲਿਆ। ਹੁਣ ਮੈਂ ਕੀਹਤੋਂ ਆਸ ਰੱਖਾਂ? ਔਰਤ ਸਾਰੀ ਜ਼ਿੰਦਗੀ ਨਾ ਐਂ ਸੋਚ ਕੇ ਲੰਘਾ ਦਿੰਦੀ ਆ ਵੀ ਉਹਦਾ ਭਾਈ ਤੇ ਉਹਦਾ ਪਿਓ ਸਾਥ ਦੇਣਗੇ, ਪਰ ਨਹੀਂ, ਇੱਧਰ ਨਹੀਂ ਜਾਣਾ, ਇੱਧਰ ਨਹੀਂ ਜਾਣਾ ਹੈਗਾ, ਖਾਣਾ ਨਹੀਂ, ਪੀਣਾ ਨਹੀਂ, ਪਹਿਨਣਾ ਨਹੀਂ ਹੈਗਾ। ਔਰਤ ਕਰੇ ਤਾਂ ਕੀ ਕਰੇ? ਉਹਨੂੰ ਆਸ ਹੁੰਦੀ ਆ ਵੀ ਉਹਦਾ ਪਤੀ ਉਹਦਾ ਸਾਥ ਦਊਗਾ। ਜਦੋਂ ਵਿਆਹ ਕੇ ਚਾਈਂ ਚਾਈਂ ਉਹਦੇ ਘਰੇ ਆਉਂਦੀ ਆ ਨਾ, ਉਦੋਂ ਪਤਾ ਲੱਗਦਾ ਵੀ ਉਹ ਤਾਂ ਇੱਕ ਕੰਮ ਵਾਲੀ ਔਰਤ ਆ ਗਈ। ਜਿਹੜੀ ਔਰਤ ਆਪਣੇ ਚਾਰ ਸ਼ੌਂਕ ਮਾਰ ਕੇ ਆਪਣੇ ਪਰਿਵਾਰ ਦੀ ਦੇਖਭਾਲ ਕਰਦੀ ਆ, ਫਿਰ ਉਹ ਆਪਣੇ ਪੁੱਤ ਤੇ ਆਸਾਂ ਲਾਉਂਦੀ ਆ ਕਿ ਵੀ ਮੇਰਾ ਪੁੱਤ ਹੋਇਆ ਗੱਭਰੂ। ਉਹਦੀ ਸਾਰੀ ਜ਼ਿੰਦਗੀ ਐਂ ਲੰਘ ਜਾਂਦੀ ਆ। ਜਦੋਂ ਪੁੱਤ ਗੱਭਰੂ ਹੋ ਜੇ ਤਾਂ ਉਹਦੀਆਂ ਖਵਾਇਸ਼ਾਂ ਪੂਰੀਆਂ ਕਰਨ ਲੱਗ ਜਾਂਦੀ ਆ, ਉਹਦੇ ਚਾਅ ਲਾਡ ਪੂਰੇ ਕਰਨ ਲੱਗ ਜਾਂਦੀ ਹੈਗੀ। ਜਦੋਂ ਪੁੱਤ ਦਾ ਵਿਆਹ ਹੋ ਜਾਂਦਾ, ਫਿਰ ਮਾਂ ਪੁੱਤ ਦੇ ਹੱਥਾਂ ਵੱਲ ਦੇਖਦੀ ਆ। ਔਰਤ ਦੀ ਆਪਦੀ ਕੋਈ ਜ਼ਿੰਦਗੀ ਨਹੀਂ, ਆਪਦੀ ਕੋਈ ਮਰਜ਼ੀ ਨਹੀਂ। ਉਹ ਤਾਂ ਸਾਰੀ ਜ਼ਿੰਦਗੀ ਪਿਓ, ਭਰਾ, ਪੁੱਤ, ਪਤੀ ਦੀ ਗੁਲਾਮ ਬਣ ਕੇ ਰਹਿ ਜਾਂਦੀ ਆ। ਮੇਰੇ ਤਾਂ ਸਾਰੇ ਸੁਪਨੇ ਚਕਨਾਚੂਰ ਹੋ ਗਏ। ਮੈਂ ਹੁਣ ਕੋਈ ਸੁਪਨਾ ਨਹੀਂ ਦੇਖਣਾ।
ਸਵਰਨ, ਚੁੱਪ ਕਰ। ਮੈਂ ਤੇਰੀ ਸਾਰੀ ਗੱਲ ਸੁਣ ਲਈ। ਮੈਥੋਂ ਗਲਤੀ ਹੋਈ ਆ, ਮੈਂ ਤੇਰੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਈ। ਮੈਨੂੰ ਨਹੀਂ ਪਤਾ ਸੀ ਤੇਰੇ ਮਾਂ-ਪਿਓ ਨੇ, ਤੇਰੇ ਭਰਾ ਨੇ ਤੈਨੂੰ ਕਿਵੇਂ ਪਰਿਵਾਰ ਦੇ ਵਿੱਚ ਬੰਦਸ਼ ਰੱਖਿਆ। ਪਰ ਮੇਰੇ ਤੋਂ ਵੀ ਕੁੱਲ ਮਿਲਾ ਕੇ ਸਾਰੀ ਗੱਲ ਦੀ ਗਲਤੀ ਹੋਈ ਆ ਵੀ ਮੈਂ ਵੀ ਤੈਨੂੰ ਬੰਦਸ਼ ਰੱਖਣ ਦੀ ਕੋਸ਼ਿਸ਼ ਕੀਤੀ। ਤੂੰ ਜਿੰਨੀ ਵੀ ਪੜ੍ਹਾਈ ਕੀਤੀ ਆ, ਅੱਗੇ ਕੁਝ ਕਰਨਾ ਚਾਹੁੰਦੀ ਆ, ਆਪਦੀ ਇੱਛਾ ਦੇ ਮੁਤਾਬਕ ਤੂੰ ਜੋ ਕੁਝ ਮਰਜ਼ੀ ਕਰ। ਤੈਨੂੰ ਅੱਜ ਤੋਂ ਬਾਅਦ ਮੈਂ ਕਦੇ ਨਹੀਂ ਰੋਕੂੰਗਾ। ਤੈਨੂੰ ਖੁੱਲ੍ਹ ਕੇ ਜਿਉਣ ਦਾ ਅਧਿਕਾਰ ਆ ਤੇ ਤੈਨੂੰ ਖੁੱਲ੍ਹ ਕੇ ਜਿਉਣ ਦਾ ਜ਼ਿੰਦਗੀ ਹੈ ਤੇਰੀ। ਤੂੰ ਖੁਸ਼ ਹੋ ਕੇ ਇਸ ਜ਼ਿੰਦਗੀ ਨੂੰ ਜਿਉ, ਪਰ ਮੈਂ ਕਦੇ ਵੀ ਤੇਰੀ ਜ਼ਿੰਦਗੀ ਦੇ ਵਿੱਚ ਇੰਟਰਫੇਅਰ ਨਹੀਂ ਕਰੂੰਗਾ। ਤੂੰ ਵੀ ਖੁਸ਼ ਰਹਿ ਤੇ ਮੈਂ ਵੀ ਖੁਸ਼ ਰਹੂੰਗਾ। ਤੂੰ ਵਧੀਆ ਕੰਮ ਕਰ, ਹੱਸ ਖੇਡ। ਸਵਰਨ, ਕੱਲੀ ਮੈਂ ਤੇਰੀ ਆਜ਼ਾਦੀ ਦੀ ਗੱਲ ਨਹੀਂ ਕਰਦਾ, ਮੈਂ ਆਜ਼ਾਦੀ ਦੀ ਗੱਲ ਉਹ ਸਾਰੀਆਂ ਭੈਣਾਂ ਦੀ ਕਰਦਾ, ਜਿੰਨੇ ਵੀ ਪਰਿਵਾਰ ਨੇ, ਵੀ ਜਿੰਨਾ ਪਰਿਵਾਰਾਂ ਦੇ ਵਿੱਚ ਕੁੜੀਆਂ ਨੂੰ ਚਾਹੇ ਘਰ ਦੇ ਵਿੱਚ ਚਾਹੇ ਸਹੁਰੇ ਪਰਿਵਾਰ ਦੇ ਵਿੱਚ ਬੰਦਸ਼ ਰੱਖਿਆ ਜਾਂਦਾ, ਉਹ ਇੱਕ ਬਹੁਤ ਹੀ ਮਾੜੀ ਗੱਲ ਆ। ਕਦੇ ਵੀ ਕਿਸੇ ਨੂੰ ਬੰਦਸ਼ ਨਹੀਂ ਰੱਖਣਾ ਚਾਹੀਦਾ। ਜਿਹੜੀਆਂ ਵੀ ਕੁੜੀਆਂ ਨੂੰ ਘਰ ਦੇ ਵਿੱਚੋਂ ਆਜ਼ਾਦੀ ਦਿੱਤੀ ਜਾਂਦੀ ਆ, ਉਹਨਾਂ ਵੀ ਕੁੜੀਆਂ ਨੂੰ ਕਦੇ ਵੀ ਉਸ ਆਜ਼ਾਦੀ ਦਾ ਨਜਾਇਜ਼ ਫਾਇਦਾ ਨਹੀਂ ਉਠਾਉਣਾ ਚਾਹੀਦਾ। ਜਦੋਂ ਕਿ ਪਰਿਵਾਰ ਦੇ ਵਿੱਚੋਂ ਕੁੜੀਆਂ ਘਰੋਂ ਬਾਹਰ ਵੀ ਜਾਂਦੀਆਂ ਤੇ ਕਿਤੇ ਵੀ ਜਾਂਦੀਆਂ, ਉਹਨਾਂ ਨੂੰ ਵੀ ਆਪਣੇ ਇੱਕ ਘਰ ਦਾ ਮਾਣ ਸਤਿਕਾਰ ਲੈ ਕੇ, ਆਪਣੇ ਮਾਂ-ਪਿਓ ਦੀ ਇੱਜ਼ਤ ਲੈ ਕੇ ਤੇ ਆਪਦੇ ਘਰ ਵਾਲੇ ਦੀ ਇੱਜ਼ਤ ਲੈ ਕੇ ਨਾਲ ਤੁਰਨਾ ਚਾਹੀਦਾ। ਕਦੇ ਵੀ ਕੋਈ ਗਲਤ ਕਦਮ ਨਹੀਂ ਚੱਕਣਾ ਚਾਹੀਦਾ। ਇਹੀ ਪਰਿਵਾਰ ਦੇ ਵਿੱਚ ਪਤੀ ਨੂੰ ਤੇ ਮਾਂ-ਪਿਓ ਨੂੰ, ਭੈਣ ਭਰਾਵਾਂ ਨੂੰ ਵੀ ਇਹੀ ਚਾਹੀਦਾ ਵੀ ਆਪਣੇ ਪਰਿਵਾਰ ਦੇ ਵਿੱਚ ਕਿਸੇ ਵੀ ਬੱਚਾ, ਧੀ ਭੈਣ ਨੂੰ ਖੁੱਲ੍ਹ ਕੇ ਜਿਉਣ ਦੀ ਆਜ਼ਾਦੀ ਦਿਓ। ਜਦੋਂ ਵੀ ਆਪਾਂ ਕਿਸੇ ਧੀ ਭੈਣ ਨੂੰ ਖੁੱਲ੍ਹ ਕੇ ਜਿਉਣ ਦੀ ਆਜ਼ਾਦੀ ਦਿੰਦੇ ਹਾਂ, ਤਾਂ ਉਸ ਨੂੰ ਉਸ ਆਜ਼ਾਦੀ ਨੂੰ ਵੀ ਬਰਕਰਾਰ ਰੱਖ ਕੇ ਉਹਦੀ ਇੱਜ਼ਤ ਰੱਖਣੀ ਚਾਹੀਦੀ ਆ। ਜੇਕਰ ਇਹ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਤਾਂ ਇਹਨੂੰ ਲਾਇਕ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਅਸੀਂ ਕੋਈ ਵੀ ਵੀਡੀਓ ਜਦੋਂ ਬਣਾਉਣੇ ਆ, ਅਸੀਂ ਉਸ ਦਾ ਕੋਈ ਨਾ ਕੋਈ ਟੌਪਿਕ, ਆਪਣੀਆਂ ਸਾਰੀਆਂ ਵੀਡੀਓ ਪਰਿਵਾਰਕ ਹੀ ਹੁੰਦੀਆਂ, ਜਿੰਨੀਆਂ ਕਿ ਆਪਣੇ ਸਮੱਸਿਆ ਚੱਲ ਰਹੀਆਂ ਪਰਿਵਾਰਾਂ ਦੇ ਵਿੱਚ ਜਾਂ ਆਪਣਾ ਸਮਾਜਿਕ ਗੱਲਾਂ ਹੁੰਦੀਆਂ, ਉਹੀ ਅਸੀਂ ਵੀਡੀਓ ਕਰਦੇ ਹਾਂ। ਇਹਨਾਂ ਗੱਲਾਂ ਨੂੰ, ਵੀਡੀਓ ਨੂੰ ਸ਼ੇਅਰ ਵੀ ਕਰਿਆ ਕਰੋ, ਕਿਉਂਕਿ ਇਹ ਸੱਚ ਆ, ਲਗਭਗ ਇਹ ਗੱਲਾਂ ਸਾਰੀਆਂ ਸੱਚ ਆ ਤੇ ਇਹਨਾਂ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ। ਆਪਾਂ ਹੋਰ ਬਹੁਤ ਵੀਡੀਓ ਸ਼ੇਅਰ ਕਰਦੇ ਹਾਂ ਜਿਨ੍ਹਾਂ ਦੇ ਵਿੱਚ ਕੋਈ ਵੀ ਤਰ੍ਹਾਂ ਦੀ ਕੋਈ ਤੁਕ ਨਹੀਂ ਬਣਦੀ ਹੁੰਦੀ। ਚਲੋ ਹੁੰਦਾ ਹਰ ਇੱਕ ਦਾ ਆਪੋ ਆਪਣਾ ਮੋਟਿਵ ਹੁੰਦਾ, ਪਰ ਅਸੀਂ ਬਹੁਤ ਜ਼ੋਰ ਲਾ ਕੇ ਮਿਹਨਤ ਕਰਕੇ ਇਹ ਚੀਜ਼ ਕਰਦੇ ਹਾਂ ਵੀ ਕਿਸੇ ਨਾ ਕਿਸੇ ਦਾ ਪਰਿਵਾਰ ਬਚ ਜੇ ਜਾਂ ਕਿਸੇ ਦਾ ਧੀ ਪੁੱਤ ਕਿਸੇ ਨਸ਼ੇ ਤੋਂ। ਅਸੀਂ ਬਹੁਤ ਤਰ੍ਹਾਂ ਦੀਆਂ ਵੀਡੀਓ ਬਣਾਈਆਂ, ਤੁਸੀਂ ਪਿੱਛੇ ਚੈਨਲ ਦੇ ਉੱਤੇ ਸਾਰੀਆਂ ਦੇਖੀਆਂ ਹੋਣਗੀਆਂ ਤੇ ਜਿਨ੍ਹਾਂ ਨੇ ਨਹੀਂ ਵੀ ਦੇਖੀਆਂ ਤਾਂ ਉਹ ਚੈਨਲ ਦੇ ਉੱਪਰ ਜ਼ਰੂਰ ਜਾ ਕੇ ਉਹ ਵੀਡੀਓ ਨੂੰ ਸਾਰੀਆਂ ਨੂੰ ਦੇਖੋ ਤੇ ਸ਼ੇਅਰ ਕਰੋ। ਸਾਡੇ ਚੈਨਲ ਦਾ ਨਾਮ ਹੈ master Khuddi. ਸਾਰਿਆਂ ਦਾ ਧੰਨਵਾਦ ਜੀ।
ਸਾਹਮਣੇ।
ਕੱਦੂ ਲੋ, ਤੋਰੀ ਲੋ, ਭਰਿੰਡੀ ਲੋ, ਪੇਠਾ ਲੋ, ਹਰੀ ਧਨੀ।
ਵੀਰੇ, ਸਬਜ਼ੀ ਕੀ ਰੇਟ ਲਾਈ ਆ?
ਸਬਜ਼ੀ।
ਉਹ ਕਹਿੰਦਾ ਤੂੰ ਕੀ ਕਰਦਾ ਏ?
ਕਿੱਥੇ ਵਗ ਗਏ ਸੀ ਤੁਸੀਂ?
ਉਹ ਭੈਣ ਆ, ਬੁਰਕੀ ਦਾ ਮੂੰਹ ਚ ਪਾ।